ਲਓ ਜੀ, ਜਿੱਥੇ ਗਰਮੀਆਂ ਦੇ ਵਿੱਚ ਬਹੁਤ ਜਲਦੀ ਲੋਕ ਕਮਰਿਆਂ ਦੇ ਵਿੱਚ ਏਸੀ ਲਵਾ ਲੈਂਦੇ ਨੇ ਤੇ ਏਸੀ ਬਿਨਾਂ ਜਿਹੜਾ ਇੱਕ ਮਿੰਟ ਵੀ ਨਹੀਂ ਰਹਿੰਦੇ। ਗੱਡੀਆਂ 'ਚ ਵੀ ਏਸੀ, ਕਮਰਿਆਂ 'ਚ ਵੀ ਏਸੀ, ਦਫ਼ਤਰਾਂ ਦੇ ਵਿੱਚ ਵੀ ਏਸੀ, ਤੇ ਉੱਥੇ ਚੜ੍ਹਦੇ ਸਿਆਲ ਹੀ ਦਫ਼ਤਰਾਂ ਦੇ ਵਿੱਚ ਵੀ ਹੀਟਰ, ਕਮਰਿਆਂ ਦੇ ਵਿੱਚ ਵੀ ਹੀਟਰ। ਕੀ ਤੁਸੀਂ ਕਦੇ ਸੋਚਿਆ ਕਿ ਜਿਹੜੀਆਂ ਚੀਜ਼ਾਂ ਤੁਹਾਨੂੰ ਆਰਾਮ ਵੀ ਦੇ ਰਹੀਆਂ ਨੇ, ਫਾਇਦੇ ਵੀ ਦੇ ਰਹੀਆਂ ਨੇ, ਪਰ ਉਹੀ ਚੀਜ਼ਾਂ ਤੁਹਾਡਾ ਵੱਡਾ ਨੁਕਸਾਨ ਵੀ ਕਰ ਸਕਦੀਆਂ ਨੇ? ਤਾਂ ਕੱਲੀ ਕੱਲੀ ਗੱਲ ਧਿਆਨ ਦੇ ਨਾਲ, ਗੌਰ ਨਾਲ ਸੁਣ ਲੈਣਾ। ਠੰਡ ਵੱਧਦੇ ਹੀ ਬਹੁਤ ਸਾਰੇ ਲੋਕ ਕਮਰਿਆਂ ਨੂੰ ਗਰਮ ਰੱਖਣ ਲਈ ਰੂਮ ਹੀਟਰ ਤੇ ਬਲੋਅਰ ਵਰਤਣ ਲੱਗ ਜਾਂਦੇ ਨੇ। ਰੂਮ ਹੀਟਰ ਕਮਰੇ ਦੀ ਗਰਮੀ ਬਰਕਰਾਰ ਰੱਖ ਕੇ ਸਰੀਰ ਨੂੰ ਗਰਮ ਰੱਖਣ ਦੇ ਵਿੱਚ ਮਦਦ ਕਰਦਾ, ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਦਾ ਵੱਧ ਇਸਤੇਮਾਲ ਤੁਹਾਡੇ ਸਿਹਤ ਲਈ ਬਹੁਤ ਜ਼ਿਆਦਾ ਜਿਹੜਾ ਖਤਰਨਾਕ ਹੋ ਸਕਦਾ? ਜੀ ਹਾਂ, ਹੀਟਰ ਸਰਦੀਆਂ ਦੇ ਵਿੱਚ ਆਰਾਮ ਤਾਂ ਦਿੰਦੇ ਨੇ, ਪਰ ਜ਼ਿਆਦਾ ਦੇਰ ਜਾਂ ਗਲਤ ਤਰੀਕੇ ਨਾਲ ਵਰਤਣ ਤੇ ਸਿਹਤ ਤੇ ਕਮਰੇ ਦੀ ਹਵਾ ਤੇ ਬਹੁਤ ਬੁਰਾ ਅਸਰ ਪਾ ਸਕਦੇ ਨੇ। ਦੱਸ ਦਈਏ ਕਿ ਮਾਹਿਰਾਂ ਦੇ ਅਨੁਸਾਰ ਜਿਹੜਾ ਕਮਰੇ ਦੇ ਵਿੱਚ ਰੂਮ ਹੀਟਰ ਚਲਾਉਣ ਦੇ ਜਿਹੜੇ ਪੰਜ ਵੱਡੇ ਨੁਕਸਾਨ ਹੋ ਸਕਦੇ ਨੇ। ਕਮਰੇ ਦੇ ਵਿੱਚ ਹੀਟਰ ਚਲਾਉਣ ਦਾ ਸਭ ਤੋਂ ਪਹਿਲਾ ਤੇ ਵੱਡਾ ਨੁਕਸਾਨ ਇਹ ਆ ਕਿ ਇਹ ਹਵਾ ਵਿੱਚੋਂ ਨਮੀ ਖਤਮ ਕਰ ਦਿੰਦਾ। ਹੀਟਰ ਕਾਰਨ ਕਮਰੇ ਦੀ ਹਵਾ ਸੁੱਕੀ ਹੋ ਜਾਂਦੀ ਹੈ, ਜਿਸ ਨਾਲ ਚਮੜੀ ਸੁੱਕਣ ਲੱਗਦੀ ਹੈ ਤੇ ਬੁੱਲ ਫਟਣ ਲੱਗਦੇ ਨੇ ਤੇ ਅੱਖਾਂ ਵਿੱਚ ਜਲਨ, ਨੱਕ ਸੁੱਕਣਾ ਤੇ ਗਲੇ ਵਿੱਚ ਖਾਰਿਸ਼ ਜਿਹੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਦਮੇ ਵਾਲੇ ਲੋਕਾਂ ਲਈ ਤਾਂ ਇਹ ਸਮੱਸਿਆ ਹੋਰ ਵੀ ਵੱਧ ਸਕਦੀ ਆ, ਕਿਉਂਕਿ ਸੁੱਕੀ ਹਵਾ ਨਾਲ ਸਾਹ ਲੈਣ ਦੀ ਦਿੱਕਤ ਤੇਜ਼ ਹੋ ਸਕਦੀ ਹੈ। ਕਮਰੇ ਵਿੱਚ ਹੀਟਰ ਚਲਾਉਣ ਨਾਲ ਡੀਹਾਈਡਰੇਸ਼ਨ ਦੀ ਸਮੱਸਿਆ ਵੀ ਹੋ ਸਕਦੀ ਹੈ ਤੇ ਹੀਟਰ ਦੀ ਗਰਮ ਹਵਾ ਸਰੀਰ ਵਿੱਚੋਂ ਨਮੀ ਤੇਜ਼ੀ ਨਾਲ ਖਿੱਚ ਲੈਂਦੀ ਹੈ, ਜਿਸ ਕਰਕੇ ਥਕਾਵਟ, ਸਿਰ ਦਰਦ ਤੇ ਬਾਰ-ਬਾਰ ਪਿਆਸ ਲੱਗਣ ਜਿਹੀਆਂ ਪਰੇਸ਼ਾਨੀਆਂ ਵੱਧ ਸਕਦੀਆਂ ਨੇ। ਤੇ ਨੱਕ ਦੀ ਅੰਦਰੂਨੀ ਝਿੱਲੀ ਸੁੱਕਣ ਕਾਰਨ ਇਨਫੈਕਸ਼ਨ, ਜ਼ੁਕਾਮ, ਸਾਈਨਸ ਦੀ ਦਿੱਕਤ ਵੀ ਵੱਧ ਜਾਂਦੀ ਹੈ ਤੇ ਗੈਸ ਜਾਂ ਕੈਰੋਸਿਨ ਵਾਲੇ ਹੀਟਰਾਂ ਨਾਲ ਕਾਰਬਨ ਮੋਨੋਆਕਸਾਈਡ ਦਾ ਖਤਰਾ ਵੀ ਵੱਧ ਹੁੰਦਾ। ਜੇ ਕਮਰੇ ਬੰਦ ਹੋਵੇ ਜਾਂ ਹੀਟਰ ਠੀਕ ਤਰ੍ਹਾਂ ਕੰਮ ਨਾ ਕਰ ਰਿਹਾ ਹੋਵੇ ਤਾਂ ਇਹ ਬਹੁਤ ਹੀ ਜ਼ਿਆਦਾ ਹਾਨੀਕਾਰਕ ਗੈਸ ਕਮਰੇ ਵਿੱਚ ਫੈਲ ਸਕਦੀ ਹੈ। ਇਸ ਨਾਲ ਕਮਰੇ ਵਿੱਚ ਆਕਸੀਜਨ ਦੀ ਮਾਤਰਾ ਘੱਟ ਹੋ ਜਾਂਦੀ ਹੈ ਤੇ ਨਤੀਜੇ ਵਜੋਂ ਚੱਕਰ ਆਉਣਾ, ਮਿਤਲੀ, ਸਿਰ ਦਰਦ, ਸੁਸਤਾਹਟ ਤੇ ਗੰਭੀਰ ਹਾਲਤ ਵਿੱਚ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਵੀ ਹੋ ਸਕਦੀ ਹੈ। ਤੇ ਰੂਮ ਹੀਟਰ ਅਕਸਰ ਕਮਰੇ ਦੇ ਵਿੱਚ ਅਸਮਾਨ ਗਰਮੀ ਪੈਦਾ ਕਰਦੇ ਨੇ। ਹੀਟਰ ਦੇ ਨੇੜੇ ਬੈਠ ਕੇ ਲੋਕਾਂ ਨੂੰ ਬਹੁਤ ਜ਼ਿਆਦਾ ਗਰਮੀ ਮਹਿਸੂਸ ਹੁੰਦੀ ਹੈ, ਜਿਸ ਨਾਲ ਚਮੜੀ ਲਾਲ ਹੋਣਾ, ਰੈਸ਼ਿਜ਼ ਜਾਂ ਗਰਮੀ ਦੀ ਜਲਨ ਹੋ ਸਕਦੀ ਆ, ਜਦਕਿ ਕਮਰੇ ਦੇ ਹੋਰ ਹਿੱਸੇ ਠੰਡੇ ਰਹਿੰਦੇ ਨੇ। ਛੋਟੇ ਬੱਚਿਆਂ ਤੇ ਬਜ਼ੁਰਗਾਂ ਲਈ ਇਹ ਤਾਪਮਾਨ ਵਿੱਚ ਉਤਰਾਅ ਚੜ੍ਹਾਅ ਹੋਰ ਪਰੇਸ਼ਾਨੀ ਜਿਹੜਾ ਉਹ ਪੈਦਾ ਕਰ ਸਕਦਾ। ਇਲੈਕਟ੍ਰਿਕ ਹੀਟਰ ਧੂੰਆਂ ਤਾਂ ਨਹੀਂ ਛੱਡਦੇ, ਪਰ ਫਿਰ ਵੀ ਓਵਰ ਹੀਟਿੰਗ ਤੇ ਅੱਗ ਲੱਗਣ ਦਾ ਜਿਹੜਾ ਖਤਰਾ ਬਣਿਆ ਰਹਿੰਦਾ। ਜੇ ਇਹਨਾਂ ਨੂੰ ਪਰਦਿਆਂ ਜਾਂ ਬਿਸਤਰਿਆਂ ਜਾਂ ਫਰਨੀਚਰ ਦੇ ਬਹੁਤ ਨੇੜੇ ਰੱਖਿਆ ਜਾਵੇ ਤਾਂ ਹਾਦਸਾ ਵੀ ਹੋ ਸਕਦਾ। ਹੀਟਰ ਬਿਜਲੀ ਬਹੁਤ ਖਰਚਦੇ ਨੇ, ਇਸ ਕਰਕੇ ਬਿਜਲੀ ਦਾ ਬਿੱਲ ਵੱਧ ਜਾਂਦਾ। ਪੁਰਾਣੇ ਜਾਂ ਘੱਟ ਕੁਆਲਿਟੀ ਵਾਲੇ ਹੀਟਰ ਘਰ ਦੀ ਵਾਇਰਿੰਗ ਤੇ ਵੀ ਜ਼ਿਆਦਾ ਦਬਾਅ ਪਾਉਂਦੇ ਨੇ, ਜਿਸ ਨਾਲ ਇਲੈਕਟ੍ਰਿਕ ਫਾਲਟ ਦਾ ਖਤਰਾ ਵੀ ਬਹੁਤ ਜ਼ਿਆਦਾ ਵੱਧ ਜਾਂਦਾ। ਜੇਕਰ ਹੀਟਰ ਤੁਸੀਂ ਵਰਤਦੇ ਹੋ ਕਮਰਿਆਂ ਦੇ ਵਿੱਚ ਤਾਂ ਧਿਆਨ ਨਾਲ ਸੋਚ ਸਮਝ ਕੇ ਹੀ ਵਰਤੋ।